ਇੱਥੇ ਉਹ ਆਂਦੇ ਤੈਨੂੰ ਮੱਥਾ ਟਿਕਾ ਲਿਆਵਾਂ ਉੱਥੇ ਜਵੰਦੇ, ਉੱਥੇ ਖੱਬੇ ਤੇ ਵੇਲਾ ਵੀ ਵੀ
ਉਹ
ਨਾ ਨਾ ਮਾਤਾ ਜੀ,
ਰੋਣ
ਸਮਾਜ ਵਾਸਤੇ ਇੱਕ ਨਾ ਇਹ ਡੁੱਬ ਮਰਨ ਵਾਲੀ ਗੱਲ ਆਪਾਂ ਕਹਿ ਸਕਦੇ ਹਾਂ ਵੀ ਚਾਰ ਪੰਜ ਬੱਚੇ ਹੋਣ ਤੇ ਇੱਕ ਆਪਣੀ ਇੱਕ ਮਾਂ ਨਹੀਂ ਸਾਂਭ ਸਕਦੇ। ਬਿਰਧ ਆਸ਼ਰਮ ਆ, ਕਿੰਨੇ ਚਿਰ ਤੋਂ ਇਹ ਚਲਾਇਆ ਜਾ ਰਿਹਾ ਔਰ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਇੱਥੇ ਕੇਸ ਆਉਂਦੇ ਆ?
ਤੇ ਜਿਨ੍ਹਾਂ ਦੇ ਬੱਚੇ ਹਨ ਵੀ, ਉਹ ਉਹਨਾਂ ਨੂੰ ਸਵੀਕਾਰ ਨਹੀਂ ਕਰਦੇ। ਤੇ ਇਹਨਾਂ ਦੇ ਹਾਲਾਤ ਬੜੇ ਜਿਹੜੇ ਆ, ਮੇਰੇ ਕੋਲ ਜਿਹੜੇ ਪੇਸ਼ੈਂਟ ਇਹਨਾਂ ਦੇ ਬੜੇ ਗੰਭੀਰ ਆ। ਤੇ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਸਾਨੂੰ ਬੜੀਆਂ ਪਰੇਸ਼ਾਨੀਆਂ ਆਈਆਂ, ਤੇ ਹੁਣ ਕੁਝ ਇਹ ਆ ਵੀ ਸਾਡਾ ਥੋੜ੍ਹਾ ਜਿਹਾ ਐਡਜਸਟਮੈਂਟ ਹੋ ਗਈ ਆ। ਇਹਦੇ ਵਿੱਚ ਜਿੰਨੇ ਵੀ ਸਾਡੇ ਰਹਿੰਦੇ ਨੇ ਬਜ਼ੁਰਗ, ਮਾਤਾਵਾਂ, ਭੈਣਾਂ, ਭਰਾ, ਇਹ ਸਾਰੇ ਬਿਲਕੁਲ ਲੋੜਵੰਦ ਨੇ। ਕਈਆਂ ਦਾ ਸਰੀਰ ਜ਼ਿਆਦਾ ਬਿਰਧ ਹੋ ਗਿਆ, ਉਹ ਨਹੀਂ ਤੁਰ ਫਿਰ ਸਕਦੇ, ਕਈਆਂ ਨੂੰ ਬੱਚਿਆਂ ਨੇ ਉਹਨਾਂ ਦਿਆਂ ਨੇ ਘਰੋਂ ਕੱਢ ਦਿੱਤਾ, ਤੇ ਕਈਆਂ ਦਾ ਕੋਈ ਹੈ ਨਹੀਂ।
ਰੱਬ ਨੇ ਜਦੋਂ ਇਨਸਾਨ ਪੈਦਾ ਕੀਤਾ, ਗੱਫਾ ਪਾਣੀ ਤਾਂ ਉਹਨੇ ਪਹਿਲਾਂ ਲਿਖਿਆ ਹੁੰਦਾ ਵਾ। ਚਲੋ ਮਾੜਾ ਚੰਗਾ ਜਿੱਦਾਂ ਦਾ ਉਹ ਮਿਲਦਾ ਵਾ।
ਬਿਲਕੁਲ ਜੀ, ਬਿਲਕੁਲ।
ਸੜਕਾਂ 'ਤੇ ਲੰਗਰ ਲਾ ਕੇ ਜਿਹੜੀ ਸੇਵਾ ਕਰਦੇ ਆ, ਆਪਣਾ ਮਾਂ ਪਿਓ ਸਾਂਭ ਲਈ, ਇਹ ਤੋਂ ਵੱਡੀ ਕੋਈ ਸੇਵਾ ਨਹੀਂ।
ਇਹ ਤੋਂ ਵੱਡੀ ਜੇ ਅੱਜ ਆਪਾਂ ਆਪਣੇ ਮਾਂ ਪਿਓ ਨੂੰ ਕੱਢਿਆ, ਕੱਲ੍ਹ ਨੂੰ ਆਪਣੀ ਵਾਰੀ ਵੀ ਆਉਣੀ ਆ। ਸਾਡੇ ਬੱਚੇ ਸਾਨੂੰ ਪੁੱਛਣਗੇ ਵੀ ਪਾਪਾ ਸਾਡੇ ਦਾਦਾ ਜੀ ਕਿੱਥੇ, ਦਾਦੀ ਜੀ ਕਿੱਥੇ ਆ, ਕੀ ਦੱਸਣਗੇ ਇਹਨਾਂ ਨੂੰ ਸ਼ਰਮ ਦੇ ਮਾਰੇ। ਤੁਸੀਂ ਦੇਖ ਰਹੇ ਹੋ Summer News ਔਰ ਮੈਂ ਜਸਪਾਲ ਸ਼ਰਮਾ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜਵੰਦਾ ਕਲਾ ਜਵੰਦਾ ਕਲਾਂ ਵਿਖੇ ਆਏ ਹਾਂ, ਜਿੱਥੇ ਕਿ ਗੁਰੂ ਨਾਨਕ ਬਿਰਧ ਅਤੇ ਲਵਾਰਸ ਸੰਭਾਲ ਘਰ ਦੇ ਨਾਂ ਤੇ ਇੱਕ ਆਸ਼ਰਮ ਚਲਾਇਆ ਜਾ ਰਿਹਾ ਵਾ। ਇੱਥੋਂ ਦੇ ਜਿਹੜੇ ਮੁੱਖ ਸੰਚਾਲਕ ਆ ਬਾਬਾ ਅਰਪਿੰਦਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਸਾਰੀ ਜਾਣਕਾਰੀ ਦਰਸ਼ਕਾਂ ਦੇ ਸਾਹਮਣੇ ਰੱਖਾਂਗੇ ਕਿ ਜਿਹੜਾ ਇਹ ਬਿਰਧ ਆਸ਼ਰਮ ਆ ਕਿੰਨੇ ਚਿਰ ਤੋਂ ਇਹ ਚਲਾਇਆ ਜਾ ਰਿਹਾ ਔਰ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਇੱਥੇ ਕੇਸ ਆਉਂਦੇ ਆ, ਸਾਰੀ ਗੱਲਬਾਤ ਕਰਾਂਗੇ। ਬਾਬਾ ਜੀ, ਸਭ ਤੋਂ ਪਹਿਲਾਂ ਤੁਹਾਡਾ Summer News ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਜੀ ਆਇਆਂ ਨੂੰ।
ਬਾਬਾ ਜੀ, ਇਹ ਆਸ਼ਰਮ ਤੁਸੀਂ ਕਿੰਨੇ ਚਿਰ ਤੋਂ ਚਲਾ ਰਹੇ ਜੇ?
ਇਹਨੂੰ ਸਾਨੂੰ ਅੱਠਵਾਂ ਸਾਲ ਇੱਦਾਂ ਹੋ ਜਾਣਾ ਸ਼ੁਰੂ ਵਿੱਚ।
ਅੱਛਾ ਜੀ, ਠੀਕ ਹੈ ਜੀ।
ਨਵੇਂ ਸਾਲ ਤੋਂ। ਹਾਂਜੀ, ਇੱਕ ਫਰਵਰੀ ਨੂੰ।
ਤੇ ਹੁਣ ਤੱਕ ਕਿੰਨੀਆਂ ਕੁ ਰੂਹਾਂ ਇੱਥੇ ਤੁਹਾਡੇ ਕੋਲ ਆ ਚੁੱਕੀਆਂ ਔਰ ਕਿੰਨੀਆਂ ਕੁ ਵਿੱਚੋਂ ਉਹ ਜੇ ਚਲੀਆਂ ਵੀ ਜਾਂਦੀਆਂ ਹੋਣਗੀਆਂ, ਤੇ ਫਿਲਹਾਲ ਹੁਣ ਇਸ ਵੇਲੇ ਕਿੰਨੇ ਕੁ ਮੌਜੂਦ ਹੈਗੇ ਆ?
ਇਹ ਹੁਣ ਜਿਹੜੇ ਪ੍ਰੈਜ਼ੈਂਟ ਆ ਉਹ ਪੰਜਾਹ ਤੋਂ ਸੱਠ ਜਿਹੜੇ ਸਰੀਰ ਹੈਗੇ ਆ।
ਅੱਛਾ ਜੀ।
ਤੇ ਆ ਜਾ ਕੇ ਜੇ ਮੰਨੀਏ ਉਦੋਂ ਤੋਂ ਲੈ ਕੇ ਹੁਣ ਦੋ ਢਾਈ ਸੌ ਸਰੀਰ, ਕੋਈ ਆ ਗਿਆ, ਕੋਈ ਚਲ ਗਿਆ, ਕਿਸੇ ਡੈਥ ਹੋ ਗਈ, ਇੱਦਾਂ ਇਹ ਚੱਲਦਾ ਰਹਿੰਦਾ ਸਰਕਲ।
ਔਰ ਬਾਬਾ ਜੀ, ਇਹ ਜਿਹੜਾ ਕੋਈ ਵੀ ਸਿਸਟਮ ਆਪਾਂ ਚਲਾਉਣ ਡਏ ਆ, ਇਹਦੇ ਵਾਸਤੇ ਆਪਾਂ ਨੂੰ ਬੜਾ ਮਾਇਆ ਦੀ ਵੀ ਲੋੜ ਹੁੰਦੀ ਆ, ਔਰ ਕਿਸ ਤਰ੍ਹਾਂ ਸਾਰਾ ਤੁਸੀਂ ਚਲਾਉਂਦੇ ਜੇ, ਕੀ ਕਿਸ ਤਰ੍ਹਾਂ ਇੰਤਜ਼ਾਮ ਹੁੰਦਾ ਮਾਇਆ ਦਾ?
ਵੈਸੇ ਤਾਂ ਇਹ ਜਿਹੜਾ ਇੰਤਜ਼ਾਮ ਆ ਇਹ ਗੁਰੂ ਨਾਨਕ ਸਾਹਿਬ ਜੀ ਦੇ ਨਾਮ 'ਤੇ ਅਸੀਂ ਇਹਨੂੰ ਸ਼ੁਰੂ ਕੀਤਾ ਮਿਸ਼ਨ ਨੂੰ, ਅਤੇ ਗੁਰੂ ਨਾਨਕ ਸਾਹਿਬ ਹੀ ਇਹ 'ਤੇ ਕਿਰਪਾ ਕਰਕੇ ਉਹਨਾਂ ਦੀ ਉਹਨਾਂ ਦੀ ਛਤਰ ਛਾਇਆ ਵਿੱਚ ਹੀ ਚੱਲਦਾ ਵਾ।
ਹਾਂਜੀ
ਅਤੇ ਸੰਗਤਾਂ ਸਹਿਯੋਗ ਕਰਦੀਆਂ ਵਾ ਦੇਸ਼ ਵਿਦੇਸ਼ ਦੀਆਂ, ਇਹ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਸਾਨੂੰ ਬੜੀਆਂ ਪਰੇਸ਼ਾਨੀਆਂ ਆਈਆਂ ਅਤੇ ਹੁਣ ਕੁਝ ਇਹ ਆ ਵੀ ਸਾਡਾ ਥੋੜ੍ਹਾ ਜਿਹਾ ਐਡਜਸਟਮੈਂਟ ਹੋ ਗਈ ਆ। ਸੰਗਤ ਰਾਸ਼ਨ ਵਗੈਰਾ, ਲੰਗਰ ਦੀ ਰਸਦ, ਕੱਪੜੇ ਆਦਿਕ ਜਿਹੜੇ ਉਹ ਪੁੱਜਦੇ ਕਰ ਦਿੰਦੇ ਆ ਅਤੇ ਉਹਦੇ ਨਾਲ ਇਹ ਇਹਨਾਂ ਦਾ ਸਾਰਾ ਚੱਲੀ ਜਾਂਦਾ।
ਠੀਕ ਹੈ ਜੀ। ਔਰ ਜੇਕਰ ਜਗ੍ਹਾ ਦੀ ਗੱਲ ਕਰੀਏ ਤਾਂ ਜਗ੍ਹਾ ਵੀ ਤੁਸੀਂ ਕਾਫੀ ਵੱਡੀ ਜਗ੍ਹਾ ਮੈਂ ਦੇਖਣ ਡਿਆ ਵਾਂ ਔਰ ਜਗ੍ਹਾ ਵੀ ਕਾਫੀ ਮਹਿੰਗੀ ਆਉਂਦੀ ਆ। ਇਹ ਫਿਰ ਜਗ੍ਹਾ ਵਾਸਤੇ ਕਿਸ ਤਰ੍ਹਾਂ ਇੰਤਜ਼ਾਮ ਹੋਇਆ?
ਇਹ ਜਗ੍ਹਾ ਜੀ ਅਸੀਂ ਇਹਨੂੰ ਖਰੀਦਿਆ ਨਹੀਂ ਗਾ, ਇਹ ਜਗ੍ਹਾ ਦਾਨ ਦੀ ਸੀ।
ਹਾਂਜੀ,
ਸਾਡੇ ਇਸੇ ਨਗਰ ਦੇ ਸਰਦਾਰ ਜਸਵੰਤ ਸਿੰਘ ਜੀ, ਮਾਤਾ ਚਰਨ ਕੌਰ ਜੀ, ਉਹਨਾਂ ਨੇ ਇਹ ਕਿਲ ਸੱਤ ਕਨਾਲਾਂ ਗਿਆਰਾਂ ਮਰਲੇ ਜਿਹੜੀ ਜਗ੍ਹਾ ਹੈ ਇਹ ਇਸ ਸੇਵਾ ਨੂੰ ਛੱਡੀ ਸੀ ਅਤੇ ਉਹਦੇ ਵਿੱਚ ਹੀ ਇਹ ਅਸੀਂ ਆਸ਼ਰਮ ਬਣਾਇਆ।
ਠੀਕ ਹੈ ਜੀ।
ਹਾਂਜੀ।
ਅਤੇ ਮੈਂ ਦੇਖ ਰਿਹਾ ਵੀ ਆ ਕਾਫੀ ਬਜ਼ੁਰਗ ਔਰਤਾਂ, ਬਜ਼ੁਰਗ ਬੰਦੇ ਵੀ ਹੈਗੇ ਆ। ਕਿਸ ਤਰ੍ਹਾਂ ਕਿਸ ਤਰ੍ਹਾਂ ਤੁਹਾਡੇ ਕੋਲ ਕੇਸ ਜਿਹੜੇ ਆਏ ਆ ਹੁਣ ਤੱਕ ਤੱਕ?
ਕੇਸ ਇੱਦਾਂ ਜੀ, ਇਹਦੇ ਵਿੱਚ ਇਹ ਸਾਡਾ ਜਿਹੜਾ ਆਸ਼ਰਮ ਆ ਦੂਜੇ ਆਸ਼ਰਮਾਂ ਨਾਲੋਂ ਹਟ ਕੇ ਹੈ। ਇਹਦੇ ਵਿੱਚ ਜਿੰਨੇ ਵੀ ਸਾਡੇ ਰਹਿੰਦੇ ਨੇ ਬਜ਼ੁਰਗ, ਮਾਤਾਵਾਂ, ਭੈਣਾਂ, ਭਰਾ, ਇਹ ਸਾਰੇ ਬਿਲਕੁਲ ਲੋੜਵੰਦ ਨੇ ਅਤੇ ਇਹਨਾਂ ਦਾ ਇੱਦਾਂ ਮੰਨ ਲਈਏ ਵੀ ਇਹਨਾਂ ਦਾ ਕੋਈ ਵੀ ਨਹੀਂ, ਤੁਹਾਡੇ ਤੋਂ ਬਿਨਾਂ, ਸੰਗਤ ਤੋਂ ਬਿਨਾਂ, ਰੱਬ ਤੋਂ ਬਿਨਾਂ ਕੋਈ ਵੀ ਨਹੀਂ ਹੈ।
ਅੱਛਾ ਜੀ।
ਅਤੇ ਜਿਨ੍ਹਾਂ ਦੇ ਬੱਚੇ ਹਨ ਵੀ ਉਹ ਉਹਨਾਂ ਨੂੰ ਸਵੀਕਾਰ ਨਹੀਂ ਕਰਦੇ। ਅਤੇ ਇਹਨਾਂ ਦੇ ਹਾਲਾਤ ਬੜੇ ਜਿਹੜੇ ਆ, ਮੇਰੇ ਕੋਲ ਜਿਹੜੇ ਪੇਸ਼ੈਂਟ ਇਹਨਾਂ ਦੇ ਬੜੇ ਗੰਭੀਰ ਆ, ਤੁਰ ਫਿਰ ਨਹੀਂ ਸਕਦੇ, ਏਜਡ ਨੇ, ਬਜ਼ੁਰਗ ਨੇ, ਕੁਝ ਤਾਂ ਸੱਟਾਂ ਕਰਕੇ ਨਹੀਂ ਤੁਰ ਫਿਰ ਸਕਦੇ, ਕਈਆਂ ਦਾ ਸਰੀਰ ਜ਼ਿਆਦਾ ਬਿਰਧ ਹੋ ਗਿਆ ਉਹ ਨਹੀਂ ਤੁਰ ਫਿਰ ਸਕਦੇ, ਕਈਆਂ ਨੂੰ ਬੱਚਿਆਂ ਨੇ ਉਹਨਾਂ ਦਿਆਂ ਨੇ ਘਰੋਂ ਕੱਢ ਦਿੱਤਾ ਅਤੇ ਕਈਆਂ ਦਾ ਕੋਈ ਹੈ ਨਹੀਂ।
ਤੁਹਾਡੇ ਕੋਲ ਅਜਿਹੇ ਕੇਸ ਵੀ ਹੈਗੇ ਜਿਨ੍ਹਾਂ ਦੇ ਕਿ ਮਤਲਬ ਬੱਚੇ ਹੈਗੇ ਆ, ਧੀ ਪੁੱਤ ਹੈਗੇ ਆ ਔਰ ਉਹਨਾਂ ਨੇ ਮਾਪਿਆਂ ਨੂੰ ਬਾਹਰ ਕੱਢ ਦਿੱਤਾ?
ਹਾਂ ਬਿਲਕੁਲ ਬਿਲਕੁਲ, ਉਹ ਹਾਂ ਹਾਂ ਬਿਲਕੁਲ, ਤੁਹਾਨੂੰ ਮੈਂ ਵਿਖਾਉਣਾ।
ਦਿਖਾ ਸਕਦੇ ਕੋਈ ਕਿਸੇ ਨਾਲ ਥੋੜ੍ਹਾ ਜਿਹਾ? ਹਾਂਜੀ।
ਇਹ ਇਹ ਤਾਂ ਵਿਦੇਸ਼ੀ ਆ, ਇਹਨਾਂ ਦਾ ਆਪਣੇ ਪੰਜਾਬ ਤੋਂ ਨਹੀਂ ਹਨ। ਅਤੇ ਇਹ ਬੱਚੀ ਆ, ਉਹ ਵੀ ਮਾਤਾ ਜੀ ਵੀ ਜਿਹੜੇ ਬੇਔਲਾਦ ਨੇ ਅਤੇ ਇਹਨਾਂ ਦਾ ਵੀ ਬੱਚਾ ਕੋਈ ਨਹੀਂ ਸੀ।
ਅੱਛਾ ਜੀ। ਠੀਕ ਹੈ ਜੀ।
ਇਹਨਾਂ ਨੂੰ ਇਹਨਾਂ ਦੇ ਭਤੀਆਂ ਨੇ ਜਿਹੜੇ ਸੀ ਉਹ ਜ਼ਿੰਮੇਵਾਰੀ ਚੁੱਕੀ ਸੀ ਵੀ ਅਸੀਂ ਸਾਂਭਾਂਗੇ ਇਹਦੀ ਜਿਹੜੀ ਥੋੜ੍ਹੀ ਬਹੁਤੀ ਜਗ੍ਹਾ ਉਹਨਾਂ ਨੇ ਵੇਚ ਕੇ ਮੁੜ ਕੇ ਇਹਨੂੰ ਮਾਤਾ ਨੂੰ ਵੀ ਉਹਨਾਂ ਨੇ ਘਰੋਂ ਕੱਢ ਦਿੱਤਾ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ।
ਅਤੇ ਇਨ ਇਹ ਵੀ ਮਾਤਾ ਜੀ ਜਿਹੜੇ ਆ ਇਹ ਅੰਮ੍ਰਿਤਸਰ ਤੋਂ ਨੇ ਅਤੇ ਇਹਨਾਂ ਦਾ ਵੀ ਇਹੋ ਹੀ ਕੇਸ ਇੱਦਾਂ ਹੀ ਵੀ ਬੱਚੇ ਨਹੀਂ ਕਰਦੇ ਸਵੀਕਾਰ ਇਹਨਾਂ ਨੂੰ।
ਅੱਛਾ ਜੀ। ਹਾਂਜੀ ਹਾਂਜੀ।
ਅਤੇ ਆਹ ਗੁੜੀਆ ਵਾ ਇਹ ਲੁਧਿਆਣੇ ਤੋਂ।
ਅੱਛਾ ਜੀ। ਇਹ ਲੁਧਿਆਣੇ ਤੋਂ ਕਿਸ ਤਰ੍ਹਾਂ ਇੱਥੇ ਆਈ ਤੁਹਾਡੇ ਕੋਲ?
ਅਤੇ ਇਹ ਲੁਧਿਆਣੇ ਤੋਂ ਇੱਦਾਂ ਹੀ ਮੈਂ ਕੇਸ ਲੈਣ ਗਿਆ ਸੀਗਾ ਖਡੂਰ ਸਾਹਿਬ ਅਤੇ ਉੱਥੇ ਇਹ ਪਹੁੰਚ ਗਏ ਲਾਗੇ ਭੁੱਲਰ ਪਿੰਡ ਹੈ, ਤਰਨ ਤਾਰਨ 'ਚ ਪੈਂਦਾ, ਉੱਥੇ ਗੁਰਦੁਆਰਾ ਸਾਹਿਬ ਪਹੁੰਚ ਗਈ।
ਅੱਛਾ ਜੀ। ਅੱਛਾ ਜੀ।
ਫਿਰ ਗੁਰਦੁਆਰਿਆਂ ਨੇ ਮੇਰੇ ਨਾਲ ਸੰਪਰਕ ਕੀਤਾ, ਬਾਬਾ ਵੀਰ ਸਿੰਘ ਦਾ ਗੁਰਦੁਆਰਾ ਉੱਥੇ, ਅਤੇ ਉੱਥੋਂ ਜਾ ਕੇ ਇਹਨਾਂ ਨੂੰ ਮੈਂ ਲੈ ਕੇ ਆਇਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਹੋਰ ਇਸ ਤੋਂ ਇਲਾਵਾ ਮਾਤਾ ਜੀ?
ਹਾਂ ਇਹਨਾਂ ਦਾ ਹਾਂ ਇਹਨਾਂ ਦਾ ਕੋ ਇਹਨਾਂ ਦੀ ਮੈਰਿਜ ਨਹੀਂ ਹੋਈ ਅਤੇ ਇਹ ਇਕੱਲੇ ਸੀ ਅਤੇ ਬਿਮਾਰ ਹੋ ਗਏ, ਇਹਨਾਂ ਨੂੰ ਤੁਰ ਫਿਰ ਨਹੀਂ ਸਕਦੇ ਅਤੇ ਇਹਨਾਂ ਨੂੰ ਫਿਰ ਛੱਡ ਗਏ ਇੱਥੇ ਪਰਿਵਾਰ ਵਾਲੇ ਸਕੇ ਸੋਦਰੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਇਹਨਾਂ ਦੇ ਮਾਤਾ ਜੀ ਦੀਆਂ ਤਿੰਨ ਬੱਚੀਆਂ ਅਤੇ
ਅੱਛਾ ਜੀ।
ਵੇਖੋ ਪੈਲੀ ਦੀ।
ਕੀ ਆ ਇਹ ਸਾਰਾ ਸੂਆ ਦਿੱਤਾ ਇਹਨਾਂ
ਤਿੰਨ ਬੱਚੀਆਂ ਤੇ ਫਿਰ ਨਹੀਂ ਉਹਨੂੰ ਸਾਂਭਦੀਆਂ ਸੰਭਾਲਦੀਆਂ।
ਠੀਕ ਹੈ ਜੀ।
ਹਾਂਜੀ, ਤੇ ਹਾਂ
ਮਤਲਬ ਬਹੁਤ ਸਾਰੇ ਕੇਸ ਤੁਹਾਡੇ ਕੋਲ ਅਜਿਹੇ ਹੈਗੇ ਆ ਵੀ ਜਿਹੜੇ ਸਾਰਾ ਕੁਛ ਹੁੰਦਿਆਂ ਵੀ, ਮਤਲਬ ਬਾਲ ਬੱਚੇ ਹੁੰਦਿਆਂ ਵੀ ਇਹਨਾਂ ਨੂੰ ਇੱਥੇ।
ਹਾਂ ਆਹ ਵੇਖੋ, ਆਹ ਜਿਹੜੀ ਮਾਤਾ ਵਾ, ਇਹ ਨੌਸ਼ਹਿਰੇ ਪੰਨੂਆਂ ਤੋਂ ਸਾਡੇ ਲਾਗੋਂ। ਤੁਹਾਡੇ ਕਿੰਨੇ ਬੇਟੇ ਆ?
ਦੋ ਬੇਟੀਆਂ, ਦੋ ਬੇਟੇ।
ਆ ਤੇ
ਬੇਟੀਆਂ ਵੀ ਦੋ ਵਿਆਹੀਆਂ, ਇੱਕ ਬੇਟਾ ਰਹਿੰਦਾ ਵਿਆਹੁਣ ਵਾਲਾ ਜਿਹੜਾ ਛੱਡ ਕੇ ਗਿਆ।
ਹਾਂ ਹਾਂ ਆ ਤੇ ਇੱਥੇ ਕਿਉਂ ਆਏ ਤੁਸੀਂ ਮੇਰੇ ਕੋਲ?
ਇੱਥੇ ਉਹ ਆਂਦੇ ਤੈਨੂੰ ਮੱਥਾ ਟਿਕਾ ਲਿਆਵਾਂ ਉੱਥੇ ਜਵੰਦੇ, ਉੱਥੇ ਖੱਬੇ ਤੇ ਵੇਲਾ ਵੀ ਵੀ ਆਉਣ ਵਾਲਾ।
ਵੇਖ ਲਓ। ਹਾਂ, ਓਹੋ,
ਨਾ ਨਾ ਮਾਤਾ ਜੀ, ਦਿਲ ਨਾ ਭਰੋ, ਕੋਈ ਗੱਲ ਨਹੀਂ।
ਰੋਣਾ ਨਹੀਂ, ਰੋ
ਪਰਮਾਤਮਾ ਨੇ ਜੇ ਇੱਕ ਦਰਵਾਜ਼ਾ ਬੰਦ ਹੁੰਦਾ ਨਾ, ਪਰਮਾਤਮਾ ਨੇ ਦੂਜਾ ਰਾ- ਰਸਤਾ ਖੋਲ੍ਹਿਆ ਹੁੰਦਾ ਉਹਦੇ ਵਾਸਤੇ।
ਬਾਬਾ ਜੀ,
ਕੋਈ ਗੱਲ ਨਹੀਂ, ਤੁਸੀਂ ਇੱਥੇ ਆਪਣੇ ਪਰਿਵਾਰ 'ਚ ਹੀ ਬੈਠੇ ਜੇ, ਤੁਸੀਂ ਸਮਝੋ ਵੀ ਮੈਂ ਆਪਣੇ ਪਰਿਵਾਰ 'ਚ ਹੀ ਬੈਠੀ ਹਾਂ।
ਬਾਬਾ ਮੇਰਾ ਜੀ ਲੱਗਦਾ।
ਨਹੀਂ ਨਹੀਂ, ਕੋਈ ਗੱਲ ਨਹੀਂ ਯਾਰ, ਤੁਹਾਡੇ ਸਾਰੇ ਭੈਣ ਭਰਾ ਹੀ ਆ ਤੁਹਾਡੇ ਲਾਗੇ ਜਿਹੜੇ ਵੀ ਬੈਠੇ ਆ। ਤੇ ਪਰਮਾਤਮਾ 'ਤੇ ਤੁਸੀਂ ਇਹ, ਜ਼ਿਕਰ ਆਪਣਾ ਰੱਖੋ, ਭਰੋਸਾ ਰੱਖੋ ਮ- ਪਰਮਾਤਮਾ ਦਾ।
ਮੈਂ ਆਪਣੇ ਘਰ ਵਾਲੀ ਛੱਡ ਕੇ
ਰੋਣਾ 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 ਨਹੀਂ ਹੈ, ਰੋ ਉੱਦਾਂ ਗੱਲ ਕਰੋ, ਉੱਦਾਂ ਹੀ ਗੱਲ ਕਰੋ।
ਨਹੀਂ ਨਹੀਂ, ਨਾ ਨਾ ਰੋ ਨਾ, ਪਰਮਾਤਮਾ ਦਾ ਨਾਮ ਜਪਿਆ ਕਰੋ। ਇੱਥੇ ਤੁਹਾਨੂੰ ਪਰਮਾਤਮਾ ਨੇ ਇੱਕ ਆਪਣਾ ਨਾਮ ਜਪਣ ਦਾ ਤੁਹਾਨੂੰ ਮੌਕਾ ਦਿੱਤਾ ਵਾ। ਆਪਾਂ ਘਰ ਬਹਿ ਕੇ ਨਹੀਂ ਜਪ ਸਕਦੇ, ਪਰ ਚਲੋ ਤੁਸੀਂ ਇੱਥੇ ਪਰਮਾਤਮਾ ਦਾ ਨਾਮ ਲਿਆ ਕਰੋ ਜਿੰਨਾ ਵੀ ਹੁੰਦਾ ਵਾ। ਉਹਨੇ ਤੁਹਾਨੂੰ ਜਰੀਆ ਬਣਾਇਆ, ਉਹਨੇ ਕੋਈ ਨਾ ਕੋਈ ਹਰ ਹਰ ਬੰਦੇ ਦਾ ਪਰਮਾਤਮਾ ਨੇ ਜਰੀਆ ਬਣਾਇਆ ਹੁੰਦਾ ਵਾ ਕੋਈ ਨਾ ਕੋਈ ਤੁਹਾਡਾ ਵੀ। ਕੋਈ ਗੱਲ ਨਹੀਂ ਮਾਤਾ ਜੀ, ਬੜਾ ਦੁੱਖ ਹੁੰਦਾ ਵਾ ਜਦੋਂ ਆਪਾਂ ਛੋਟੇ ਛੋਟੇ ਬੱਚੇ ਜੰਮੇ ਆ, ਪਾਲੇ ਆ, ਵੱਡਿਆਂ ਕੀਤਾ, ਔਰ ਜਦੋਂ ਆਪਣਾ ਸੁੱਖ ਲੈਣ ਦਾ ਟਾਈਮ ਆਉਂਦਾ ਤੇ ਉਦੋਂ ਅ, ਅ, ਆਪਾਂ ਧੱਕਾ ਦੇ ਦਿੰਦੇ ਹਾਂ ਆਪਣੇ ਮਾਂ ਪਿਓ ਨੂੰ। ਦੇਖੋ, ਇੱਕ ਇੱਕ ਮਾਂ ਹੁੰਦੀ ਆ, ਉਹ ਚਾਰ ਪੰਜ ਬੱਚੇ ਸਾਂਭਦੀ ਆ, ਪਾਲਦੀ ਆ, ਪਾਲ ਪਲੋਸਦੀ ਆ, ਪਰ ਚਾਰ ਪੰਜ ਬੱਚੇ ਇੱਕ ਮਾਂ ਨਹੀਂ ਸਾਂਭ ਸਕਦੇ। ਕਿੱਡੀ ਸ਼ਰਮ ਵਾਲੀ ਗੱਲ ਆ ਸਾਡੇ ਸਮਾਜ ਵਾਸਤੇ, ਇੱਕ ਨਾ ਇਹ ਡੁੱਬ ਮਰਨ ਵਾਲੀ ਗੱਲ ਆਪਾਂ ਕਹਿ ਸਕਦੇ ਹਾਂ ਵੀ ਚਾਰ ਪੰਜ ਬੱਚੇ ਹੋਣ ਤੇ ਇੱਕ ਆਪਣੀ ਇੱਕ ਮਾਂ ਨਹੀਂ ਸਾਂਭ ਸਕਦੇ, ਪਰ ਮਾਂ ਆਪਣੀ ਪੰਜ ਪੰਜ ਸੱਤ ਸੱਤ ਨਿਆਣੇ ਸਾਂਭ ਲੈਂਦੀ ਆ। ਪਰ ਚਲੋ, ਇਹ ਬਾਬਾ ਜੀ ਦਾ ਇੱਕ ਬੜੀ ਵੱਡੀ ਸੇਵਾ ਇਹ ਪਰਮਾਤਮਾ ਨੇ ਦਿੱਤੀ ਆ। ਮਰਬਾ- ਪਰਮਾਤਮਾ ਇਹਨਾਂ ਦੀ ਬਹੁਤ ਲੰਮੀ ਉਮਰ ਕਰੇ ਔਰ ਇਸੇ ਤਰ੍ਹਾਂ ਇਹਨਾਂ ਨੂੰ ਸੇਵਾ ਦਾ ਬਲ ਬਖਸ਼ਦਾ ਰਹੇ ਔਰ ਇਹ ਵੱਡੀ ਅ, ਵੱਡੀ ਪੱਧਰ ਤੇ ਇੱਦਾਂ ਹੀ ਸੰਗਤਾਂ ਦੀ ਸੇਵਾ ਕਰਦੇ ਰਹਿਣ।
ਪੁੱਤ ਦੋ ਟਾਈਮ ਵੀ ਨਾ ਰੋਟੀ ਦੇ ਚਾਹ ਵੀ ਦੇ।
ਕੋਈ ਗੱਲ ਨਹੀਂ ਮਾਤਾ ਜੀ, ਇਹ ਆਪਣੇ ਕਰਮ ਹੁੰਦੇ ਆ, ਕਿਸੇ ਦੇ ਵੱਸ ਦੀ ਗੱਲ ਨਹੀਂ ਕਿ ਜੋ ਪਰਮਾਤਮਾ ਨੇ ਸਾਡਾ ਲਿਖਿਆ ਨਾ ਉਸੇ ਤਰ੍ਹਾਂ ਹੀ ਹੋਣਾ ਵਾ। ਇੱਥੇ ਹੋਰ ਵੀ ਵੀਰ ਜਿਹੜੇ ਕਿ ਇਹ ਇਸ ਸੇਵਾ 'ਚ ਬਾਬਾ ਜੀ ਦਾ ਸਾਥ ਨਿਭਾਉਂਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਵਲਜੀਤ ਸਿੰਘ, ਪਿੰਡ ਸੁਰ ਸਿੰਘ ਤੋਂ।
ਕਵਲਜੀਤ ਸਿੰਘ ਜੀ, ਤੁਸੀਂ ਕਿੰਨੇ ਚਿਰ ਤੋਂ ਇਸ ਆਸ਼ਰਮ ਨਾਲ ਜੁੜੇ ਹੋਏ ਜੀ?
ਮੈਂ ਤਕਰੀਬਨ ਦੋ ਸਾਲ ਤੋਂ ਇਹ ਇਸ ਆਸ਼ਰਮ ਦੇ ਨਾਲ ਜੁੜਿਆ।
ਅੱਛਾ ਜੀ।
ਸਭ ਤੋਂ ਪਹਿਲਾਂ ਮੈਂ ਮਨੁੱਖਤਾ ਦੀ ਸੇਵਾ ਸੁਪਨਿਆਂ ਦਾ ਘਰ ਲੁਧਿਆਣਾ, ਗੁਰਪ੍ਰੀਤ ਮੈਂਟੂ ਜੀ ਉਹਨਾਂ ਕੋਲ, ਉਹਨਾਂ ਨਾਲ ਮੈਂ ਟੀਮ ਮੈਂਬਰ ਸੀਗਾ।
ਲੁਧਿਆਣੇ। ਅੱਛਾ ਜੀ।
ਅੱਜ ਵੀ ਉਹਨਾਂ ਦੇ ਨਾਲ ਮੈਂ ਟੀਮ ਮੈਂਬਰ ਹੈਗਾ ਹੀ ਹਾਂ।
ਠੀਕ
ਬਾਕੀ ਉਸ ਤੋਂ ਬਾਅਦ ਬਾਬਾ ਜੀ ਹੁਣਾਂ ਦੇ ਨਾਲ ਪ੍ਰੇਮ ਪੈ ਗਿਆ। ਬਾਕੀ ਇੱਥੇ ਵੀ ਆਪਾਂ ਸੇਵਾਵਾਂ ਜਿਹੜੀਆਂ ਨੇ ਨਾਲ ਨਿਭਾਈ ਦੀਆਂ ਜੀ।
ਠੀਕ ਹੈ ਜੀ।
ਹਾਂਜੀ,
ਕਿਸ ਤਰ੍ਹਾਂ ਦੀਆਂ ਇੱਥੇ ਤੁਹਾਨੂੰ ਲੱਗੀਆਂ ਸੁਵਿਧਾਵਾਂ?
ਸੁਵਿਧਾਵਾਂ ਇੱਦਾਂ ਜੀ, ਬਾਕੀ ਜਿਹੜੀ ਸੇਵਾ ਵੱਲੋਂ ਆਪਾਂ ਗੱਲ ਕਰੀਏ ਤਾਂ ਇਸ ਤੋਂ ਵੱਡੀ ਮਨੁੱਖਤਾ ਦੀ ਸੇਵਾ ਤੋਂ ਵੱਡੀ ਤਾਂ ਸੇਵਾ ਹੀ ਕੋਈ ਨਹੀਂ ਗੀ।
ਬਿਲਕੁਲ ਜੀ।
ਜਿਹੜੇ ਇੱਕ ਬੜੇ ਸੁਚੱਜੇ ਢੰਗ ਦੇ ਨਾਲ ਬਾਬਾ ਰੁਪਿੰਦਰ ਸਿੰਘ ਜੀ ਲਵਾਰਸਾਂ ਦੀ ਸੇਵਾ ਕਰ ਰਹੇ ਆ।
ਬੜੇ ਹੀ ਵਧੀਆ ਤਰੀਕੇ ਨਾਲ ਇਹ ਸਾਂਭ ਸੰਭਾਲ ਕਰ ਰਹੇ ਆ। ਬਾਕੀ ਇੱਥੇ ਮੁਸ਼ਕਲਾਂ ਬਹੁਤ ਆ, ਜਾਣੀ ਕਿ ਪੈਸੇ ਪੱਖੋਂ ਨਾ ਕੋਈ ਜਿੱਦਾਂ ਦਾਨੀ ਸੱਜਣ ਇੰਨੇ ਜੁੜੇ ਨਹੀਂ ਗੇ ਨਾਲ, ਅਤੇ ਇਹ ਸਾਨੂੰ ਪ੍ਰੋਬਲਮਾਂ ਆਉਂਦੀਆਂ। ਬਾਕੀ ਸੇਵਾ ਨੂੰ ਕੋਈ ਕਮੀ ਨਹੀਂ ਗੀ, ਨਵਾਉਣ ਧਵਾਉਣ ਤੋਂ ਰੋਟੀ ਪਾਣੀ ਜੋ ਰੱਬ ਨੇ ਜਦੋਂ ਇਨਸਾਨ ਪੈਦਾ ਕੀਤਾ, ਗੱਫਾ ਪਾਣੀ ਤਾਂ ਉਹਨੇ ਪਹਿਲਾਂ ਲਿਖਿਆ ਹੁੰਦਾ ਵਾ। ਚਲੋ ਮਾੜਾ ਚੰਗਾ ਜਿੱਦਾਂ ਦਾ ਉਹ ਮਿਲਦਾ ਵਾ।
ਬਿਲਕੁਲ ਜੀ, ਬਿਲਕੁਲ ਜੀ।
ਬਾਕੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਭਈ ਇਸ ਆਸ਼ਰਮ ਦੇ ਨਾਲ ਵੱਧ ਤੋਂ ਵੱਧ ਸੰਗਤ ਜੁੜੇ ਅਤੇ ਸਾਨੂੰ ਥੋੜ੍ਹਾ ਜਿਹਾ ਜਿਹੜਾ ਵਾ ਸੌਖਾ ਹੋ ਜਾਏ, ਇੱਕ ਰਹਿਣ ਸਹਿਣ ਦਾ ਜਿਹੜਾ ਵਾ ਜਗ੍ਹਾ ਥੋੜ੍ਹੀ ਆ, ਉਹ ਜਗ੍ਹਾ ਬਣ ਜੇ। ਬਾਕੀ ਬਾਬਾ ਜੀ ਦਾ ਸੁਭਾਅ ਇੰਨਾ ਵਧੀਆ, ਮੈਂ ਪਿੱਛੇ ਜੇ ਇੱਕ ਤੁਹਾਨੂੰ ਗੱਲ ਮੈਨੂੰ ਚੇਤੇ ਆ ਗਈ ਆ, ਇੱਕ ਗੋਇੰਦਵਾਲ ਸਾਹਿਬ ਤੋਂ ਸਰਦਾਰ ਸੁਰਿੰਦਰ ਸਿੰਘ ਛਿੰਦਾ ਜੀ ਨਾਮ ਦਾ ਇੱਕ ਬਜ਼ੁਰਗ ਸੀਗਾ, ਜੋ ਦੀਵਾਨ ਹਾਲ ਦੇ ਵਿੱਚ ਇੱਕ ਬੜੀ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਿਹਾ ਸੀ।
ਹਾਂਜੀ
ਸ਼ਾਇਦ ਤੁਸੀਂ ਵੀ ਵੀਡੀਓ ਵੇਖੀ ਹੋਊਗੀ।
ਹਾਂਜੀ।
ਉਹ ਗੁਰਪ੍ਰੀਤ ਮਿੰਟੂ ਜੀ ਨੂੰ ਸੁਪਨਿਆਂ ਦੇ ਘਰ ਲੁਧਿਆਣੇ ਕਿਸੇ ਨੇ ਫੋਨ ਕੀਤਾ ਵੀ ਇੱਦਾਂ ਇੱਕ ਬਜ਼ੁਰਗ ਉੱਥੇ ਗੋਇੰਦਵਾਲ ਸਾਹਿਬ ਪਿਆ ਵਾ। ਉਹਨਾਂ ਨੇ ਮੈਂ ਟੀਮ ਦਾ ਮੈਂਬਰ ਹੋਣ ਦੇ ਨਾਤੇ 'ਤੇ ਮੇਰੀ ਡਿਊਟੀ ਲਾਈ ਕਿ ਇੱਕ ਗੋਇੰਦਵਾਲ ਸਾਹਿਬ ਬਜ਼ੁਰਗ ਹੈ ਅਤੇ ਉਹਨਾਂ ਨੂੰ ਇੱਥੇ ਲੈ ਕੇ ਆਓ। ਮੈਂ ਗਾੜੀਓਂ ਬਾਬਾ ਜੀ ਦੇ ਨਾਲ ਬੇਨਤੀ ਕੀਤੀ ਵੀ ਬਾਬਾ ਜੀ ਕਿੱਦਾਂ ਦਰਸ਼ਨ ਕਰਨ ਜਾਣਾ ਵਾ ਮਨੁੱਖਤਾ ਦੀ ਸੇਵਾ 'ਤੇ, ਮੈਂ ਇੱਦਾਂ ਜਾ ਰਿਹਾ ਵਾਂ, ਅਤੇ ਬਾਬਾ ਜੀ ਮੇਰੇ ਨਾਲ ਚਲੇ ਗਏ।
ਅੱਛਾ ਜੀ।
ਜਦੋਂ ਉੱਥੇ ਹਾਲਾਤ ਵੇਖੇ ਉਹ ਬਜ਼ੁਰਗ ਦੇ ਲੈਟਰਿੰਗ ਦੇ ਨਾਲ ਸਾਰਾ ਲਿਬੜਿਆ ਪਿਆ ਸੀਗਾ। ਮੇਰਾ ਵੀ ਵੇਖ ਕੇ ਮਨ ਆ ਜਿਹੜਾ ਥੋੜ੍ਹਾ ਜਿਹਾ ਕਚੈਨ ਆ ਗਈ ਮੈਨੂੰ। ਬਾਕੀ ਸੁਭਾਅ ਮੈਂ ਬਾਬਾ ਜੀ ਦਾ ਵੇਖਿਆ ਵੀ ਇੰਨੀ ਨਿਮਰਤਾ ਇਹਨਾਂ ਦੇ ਵਿੱਚ, ਇਹਨਾਂ ਨੇ ਆਪਣੇ ਕੱਪੜੇ ਨਹੀਂ ਵੇਖੇ ਵੀ ਮੇਰੇ ਕੱਪੜੇ ਜਾਂ ਗੰਦੇ ਹੋਣਗੇ ਕਿੱਦਾਂ। ਇਹਨਾਂ ਨੇ ਆਪਣੀਆਂ ਬਾਹਾਂ ਦੇ ਉੱਪਰ ਚੁੱਕ ਕੇ ਅਤੇ ਬਾਥਰੂਮ ਦੇ ਵਿੱਚ ਖੜ੍ਹਿਆ, ਉੱਥੇ ਉਹਨਾਂ ਨੂੰ ਨਵਾਇਆ ਧਵਾਇਆ। ਬਾਕੀ ਮੇਰਾ ਵੀ ਮਨ ਉਦੋਂ ਜਿਹੜਾ ਵਾ ਥੋੜ੍ਹਾ ਜਿਹਾ ਢਲ ਗਿਆ ਕਿ ਨਹੀਂ, ਮਨੁੱਖਤਾ ਦੀ ਸੇਵਾ ਤੋਂ ਵੱਡੀ ਸੇਵਾ ਕੋਈ ਨਹੀਂ ਕਿ ਜੇ ਬਾਬਾ ਜੀ ਇੱਦਾਂ ਕਰਦੇ, ਸਾਨੂੰ ਇਹਨਾਂ ਤੋਂ ਵੇਖ ਕੇ ਸਿੱਖਿਆ ਤਾਂ ਲੈਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਬਾਕੀ ਸਾਡੇ ਨਾਲ ਇਹ ਡਾਕਟਰ ਗੁਰਭੇਜ ਸਿੰਘ ਜੀ ਸੁਰ ਸਿੰਘ ਤੋਂ ਸੇਵਾਵਾਂ ਨਿਭਾ ਰਹੇ ਆ, ਬੜਾ ਵਧੀਆ ਸੁਭਾਅ ਇਹਨਾਂ ਦਾ, ਇਹਨਾਂ ਨੇ ਇੱਥੇ ਕਾਫੀ ਸੇਵਾ ਜਿਹੜੀ ਆ ਉਹ ਕੀਤੀ ਆ। ਅਤੇ ਬਾਕੀ ਸੰਗਤ ਨੂੰ ਇਹ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਗਤ ਆਸ਼ਰਮ ਦੇ ਨਾਲ ਜੁੜੇ।
ਸਾਡੇ ਕੋਲ ਇੱਥੇ ਡਾਕਟਰ ਗੁਰਭੇਜ ਸਿੰਘ ਜੀ ਸਾਡੇ ਨਾਲ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਭਾਈ, ਤੁਸੀਂ ਕਿੰਨੇ ਚਿਰ ਤੋਂ ਇੱਥੇ ਇਹਨਾਂ ਦੇ ਨਾਲ ਸੇਵਾ ਨਿਭਾਉਂਦੇ?
ਮੈਂ ਵੀਰ ਜੀ ਕਵਲਜੀਤ ਸਿੰਘ ਦੀ ਪ੍ਰੇਰਨਾ ਸਦਕਾ ਹੀ ਮੈਂ ਇੱਥੇ ਆਇਆ ਜੀ।
ਅੱਛਾ ਜੀ।
ਅਤੇ ਆਪਾਂ ਵੀ ਮਤਲਬ ਸਾਲ ਕੁ ਹੋ ਗਿਆ ਵਾ ਹੁਣ ਆਪਾਂ ਨੂੰ ਵੀ ਇੱਥੇ ਸੇਵਾਵਾਂ ਦਿੰਦਿਆਂ ਨੂੰ।
ਅੱਛਾ ਜੀ।
ਅਤੇ ਬਾਬਾ ਜੀ ਹੋਣੀ ਬਹੁਤ ਮਤਲਬ ਵਧੀਆ ਸੇਵਾ ਕਰ ਰਹੇ ਆ।
ਠੀਕ।
ਅਤੇ ਆਪਣਾ ਵੀ ਇਸੀ ਮਤਲਬ ਅਪੀਲ ਕਰਦੇ ਹਾਂ ਸੰਗਤ ਨੂੰ ਵੀ ਜਿਹੜੀ ਮਨੁੱਖਤਾ ਦੀ ਸੇਵਾ ਵਾ, ਸਭ ਤੋਂ ਵੱਡੀ ਸੇਵਾ ਵਾ। ਇਸ ਕਰਕੇ ਜੋ ਵੀ ਇਹ ਬਾਬਾ ਜੀ ਹੁਣਾਂ ਦਾ ਉਪਰਾਲਾ ਵਾ, ਇਹਦੇ ਨਾਲ ਬਾਬਾ ਜੀ ਹੁਣਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਾਂ ਜਿੰਨੇ ਵੀ ਇਹ ਪਰਿਵਾਰ ਆ, ਇਹਨਾਂ ਨੂੰ ਆਪਾਂ ਪਾਲਣ ਪੋਸ਼ਣ ਕਰਨਾ ਇਹਨਾਂ ਦਾ, ਜਿਸ ਤਰ੍ਹਾਂ ਵੀ ਜਿਹੜੇ ਤਰੀਕੇ ਨਾਲ ਵੀ ਸੇਵਾਵਾਂ ਹੋ ਸਕਦੀਆਂ ਵਾ, ਵੱਧ ਤੋਂ ਵੱਧ ਸੇਵਾਵਾਂ ਜਿਹੜੀਆਂ ਉਹ ਸੰਭਾਲ ਕਰਨ ਨੂੰ ਦਿੱਤੀਆਂ ਜਾਣ। ਇਸ ਕਰਕੇ ਆਪਣੇ ਹਾਂਜੀ, ਮੈਂ ਨਾਲ ਲੈਬੋਰਟਰੀ ਦਾ ਟੈਕਨੀਸ਼ੀਅਨ ਹਾਂ, ਲੈਬੋਰਟਰੀ ਟੈਕਨੀਸ਼ੀਅਨ ਹਾਂ।
ਨਾਲ ਆਪਣੀ ਦੁਕਾਨ ਵੀ ਚਲਾਉਂਦੇ ਜੇ? ਅੱਛਾ ਜੀ, ਠੀਕ ਹੈ ਜੀ।
ਮੇਰੀ ਢਿੱਲੋਂ ਲੈਬੋਰਟਰੀ ਆ ਸੁਰ ਸਿੰਘ ਦੇ ਵਿੱਚ।
ਅੱਛਾ ਜੀ।
ਨਾਲ ਮੈਂ ਕੰਮ ਵੀ ਕਰਦਾ ਆਪਣਾ, ਨਾਲ ਜਿੰਨਾ ਕੁ ਵੀ ਹੋ ਸਕੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਜੋ ਵੀ ਦਸਵੰਧ ਕੱਢ ਕੇ ਆਪਾਂ ਸੇਵਾ ਦਿੰਦੇ ਹਾਂ।
ਜਦੋਂ ਫਿਰ ਤੁਸੀਂ ਇੱਥੇ ਆ ਕੇ ਇਹਨਾਂ ਦੀ ਮਰੀਜ਼ਾਂ ਦੀ ਸੇ- ਸੇਵਾ ਕਰਦੇ ਜੇ, ਫਿਰ ਕਿਸ ਤਰ੍ਹਾਂ ਲੱਗਦਾ ਮਨ ਨੂੰ, ਇੱਕ ਅਲੱਗ ਜਿਹੀ ਖੁਸ਼ੀ ਨਹੀਂ ਮਿਲਦੀ?
ਬਹੁਤ ਹੀ ਮਤਲਬ ਖੁਸ਼ੀ ਹੁੰਦੀ ਆ। ਅਤੇ ਕੁਝ ਚੀਜ਼ਾਂ ਦਾ ਸਾਨੂੰ ਥੋੜ੍ਹਾ ਜਿਹਾ ਵੀ ਹੁੰਦਾ ਵਾ ਵੀ ਜਿਵੇਂ ਕਈ ਵੇਖੀਦਾ ਨਾ ਪਰਿਵਾਰ ਵੀ ਜਿਵੇਂ ਮਾਂ ਪਿਓ ਨੂੰ ਬਜ਼ੁਰਗ ਵੇਲੇ ਆਪਾਂ ਸਾਂਭਣਾ ਹੁੰਦਾ ਵਾ, ਉਸ ਟਾਈਮ 'ਤੇ ਕੀ ਹੁੰਦਾ ਵਾ, ਕਈ ਬੱਚੇ ਜਿਵੇਂ ਦੱਸ ਰਹੇ ਹੋਣੇ ਬਾਬਾ ਜੀ ਵੀ ਇਹਨਾਂ ਦੇ ਪਰਿਵਾਰ ਆ, ਕਿਸੇ ਦੀਆਂ ਬੇਟੀਆਂ ਵਾ, ਕਿਸੇ ਦਾ ਬੇਟਾ, ਅਤੇ ਉਹਨਾਂ ਨੇ ਫਿਰ ਵੀ ਘਰੋਂ ਕੱਢਤਾ। ਆਪਾਂ ਤਾਂ ਇਹੋ ਕਹਾਂਗੇ ਵੀ ਪਹਿਲੀ ਗੱਲ ਤਾਂ ਇਹੀ ਆ ਵੀ ਜਿਨ੍ਹਾਂ ਦੇ ਬੇਟੇ ਬੇਟੀਆਂ ਹੈਗੇ ਨਾ, ਉਹ ਆਪਣੇ ਘਰ ਆਪ ਉਹਨਾਂ ਨੂੰ ਪਾਲਣ, ਉਹਨਾਂ ਨੂੰ ਮਤਲਬ ਰੱਖਣ, ਉਹਨਾਂ ਦੀ ਸੇਵਾਵਾਂ ਕਰਨ, ਕਿਉਂਕਿ ਬਜ਼ੁਰਗਾਂ ਨੇ ਆਪਾਂ ਨੂੰ ਪਾਲ ਕੇ ਇੱਥੋਂ ਤੱਕ ਕੀਤਾ ਹੋਇਆ ਵਾ। ਅਤੇ ਆਪਾਂ ਇਹ ਸੋਚ ਇਹ ਨਾ ਸੋਚੀਏ ਵੀ ਹੁਣ ਬਜ਼ੁਰਗ ਹੋ ਗਿਆ ਅਤੇ ਹੁਣ ਆਪਾਂ ਇਹਨਾਂ ਨੂੰ ਕਿਤੇ ਸੰਭਾਲ ਘਰ ਛੱਡ ਆਈਏ।
ਬਿਲਕੁਲ।
ਸਭ ਤੋਂ ਪਹਿਲਾਂ ਤਾਂ ਇਹੀ ਗੱਲ ਵੀ ਆਪਾਂ ਉਹਨਾਂ ਨੂੰ ਆਪ ਸੇਵਾ ਕਰੀਏ ਅਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜੀ ਆ ਸੇਵਾਵਾਂ ਜਿਹੜੀਆਂ ਨਾ ਉਹ ਆਪਾਂ ਸੰਭਾਲ ਕਰ ਉਹੀ ਕਰ ਬਜ਼ੁਰਗ ਭੇਜਣ ਜਿਹੜੇ ਮਤਲਬ ਨਹੀਂ ਕੁਝ ਆਪਾਂ ਹੈ ਨਹੀਂ, ਜਿਹਨਾਂ ਦੇ ਬੱਚੇ ਨਹੀਂ ਹੈਗੇ ਜਾਂ ਪਰਿਵਾਰ ਨਹੀਂ ਹੈਗਾ।
ਬਾਬਾ ਜੀ ਨੂੰ ਬੁਲਾਇਓ, ਬੁਲਾਇਓ। ਠੀਕ ਹੈ, ਧੰਨਵਾਦ ਜੀ।
ਇੱਕ ਨਾ ਮੈਂ ਵੀ ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਵਾਂ। ਹੁਣੇ ਇੱਕ ਪੰਜ ਮਿੰਟ ਦੀ ਗੱਲ ਹੈ, ਇੱਥੇ ਹੁਣੇ ਇੱਕ ਬਾਪੂ ਜੀ ਆਏ ਸੀ, ਕੋਈ ਵੀਰ ਉਹਨਾਂ ਨੂੰ ਛੱਡਣ ਵਾਸਤੇ ਲੈ ਕੇ ਆਇਆ ਸੀ।
ਹਾਂਜੀ ਹਾਂਜੀ।
ਬੜੀ ਸਿਹਤ ਵਧੀਆ ਵਾ ਬਜ਼ੁਰਗ ਦੀ, ਬਾਕੀ ਉਹਨਾਂ ਦੀ ਵਾਈਫ ਦੀ ਡੈਥ ਹੋ ਚੁੱਕੀ ਆ। ਪੰਜ ਬੇਟੀਆਂ ਸੀ, ਪੰਜੇ ਬੇਟੀਆਂ ਬਾਪੂ ਜੀ ਕਹਿ ਰਿਹਾ ਮੈਂ ਵਿਆਹਤੀਆਂ ਵਾਂ ਅਤੇ ਬੇਟਾ ਇੱਕ ਆ ਜੋ ਅੱਜ ਕੱਲ੍ਹ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਵਾ ਅਤੇ ਬਾਪੂ ਨੂੰ ਸਾਂਭ ਨਹੀਂ ਰਿਹਾ। ਉਹ ਬਾਪੂ ਜੀ ਇੱਥੇ ਇੱਕ ਰਹਿਣ ਬਸੇਰਾ ਸਮਝ ਕੇ ਆਸ਼ਰਮ ਦੇ ਵਿੱਚ ਉਹਨਾਂ ਨੇ ਆਸਰਾ ਲਿਆ ਵਾ ਕਿ ਦਿਨ ਕੱਟੀ ਕਰਨ ਵਾਸਤੇ ਸਾਨੂੰ ਇੱਥੇ ਜਿਹੜਾ ਵੀ ਰੱਖਿਆ ਜਾਵੇ।
ਦਿਨ ਕੱਟੀ ਕਰਨ ਵਾਸਤੇ।
ਮੈਂ ਆਉਣ ਵਾ ਜਿਹੜੀ ਆ ਅੱਜ ਅੱਜ ਕੱਲ੍ਹ ਦੀ ਜਨਰੇਸ਼ਨ ਆ ਉਹਨੂੰ ਬੇਨਤੀ ਕਰਦਾ ਵਾਂ ਵੀ ਆਪਣੇ ਮਾਂ ਪਿਓ ਤੋਂ ਵੱਡੀ ਜਿਹੜੀ ਸੇਵਾ, ਆਪਾਂ ਗੁਰਦੁਆਰਿਆਂ ਦੇ ਵਿੱਚ ਜਾ ਕੇ ਸੜਕਾਂ 'ਤੇ ਲੰਗਰ ਲਾ ਕੇ ਜਿਹੜੀ ਸੇਵਾ ਕਰਦੇ ਹਾਂ, ਆਪਣਾ ਮਾਂ ਪਿਓ ਸਾਂਭ ਲਈਏ, ਇਹ ਤੋਂ ਵੱਡੀ ਕੋਈ ਸੇਵਾ ਨਹੀਂ।
ਇਹ ਤੋਂ ਵੱਡੀ ਕੋਈ ਸੇਵਾ ਨਹੀਂ, ਸਹੀ।
ਅਤੇ ਮੇਰੀ ਬੇਨਤੀ ਆ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਵੀ ਆਪਣੇ ਮਾਂ ਪਿਓ ਦੀ ਸੇਵਾ ਕਰੋ, ਇਹਨਾਂ ਆਸ਼ਰਮਾਂ ਦੀ ਲੋੜ ਹੀ ਨਾ ਪਵੇ ਆਪਾਂ ਨੂੰ।
ਬਿਲਕੁਲ ਜੀ, ਬਿਲਕੁਲ।
ਬਾਕੀ ਜਿਹਦਾ ਕੋਈ ਨਹੀਂ ਗਾ, ਜਿਹਦਾ ਧੀ ਪੁੱਤ ਹੈ ਨਹੀਂ ਗਾ, ਉਹਨੂੰ ਤਾਂ ਆਸ਼ਰਮ ਦਾ ਆਸਰਾ ਲੈਣਾ ਹੀ ਪੈਣਾ। ਬਾਕੀ ਜਿਹਦੇ ਧੀਆਂ ਪੁੱਤ ਹੋਣ ਦੇ ਬਾਵਜੂਦ ਵੀ ਉਹ ਆਸ਼ਰਮਾਂ ਦਾ ਓਟ ਆਸਰਾ ਲੈਂਦੇ ਆ, ਇਸ ਤੋਂ ਵੱਡੀ ਨਮੋਸ਼ੀ ਵਾਲੀ ਕੋਈ ਗੱਲ ਨਹੀਂ ਗੀ। ਉਹਨਾਂ ਬੱਚਿਆਂ ਨੂੰ ਅਪੀਲ ਆ ਵੀ ਆਪਣੇ ਮਾਂ ਬਾਪ ਨੂੰ ਸਾਂਭਣ, ਇਸ ਤੋਂ ਵੱਡੀ ਸੇਵਾ ਕੋਈ ਨਹੀਂ।
ਠੀਕ ਹੈ ਜੀ। ਬਾਬਾ ਜੀ, ਤੁਹਾਨੂੰ ਕਿਸ ਤਰ੍ਹਾਂ ਇਹ ਪ੍ਰੇਰਨਾ ਮਿਲੀ ਕਿ ਇਹ ਆਸ਼ਰਮ ਖੋਲ੍ਹਿਆ ਜਾਵੇ?
ਸਰ ਇੱਦਾਂ ਵਾ ਵੀ ਦਾਸ ਜਿਹੜਾ ਵਾ ਉਹ ਗ੍ਰੰਥੀ ਦੀ ਲਾਈਨ 'ਚੋਂ ਆ, ਕਥਾ ਕਰਦਾ ਰਿਹਾ ਅਤੇ ਮਨ 'ਚ ਇਹ ਫੁਰਨਾ ਬਣਿਆ ਵੀ ਹੱਥੀਂ ਸੇਵਾ ਕਰਕੇ ਵੇਖੀਏ, ਇਹਨਾਂ ਦੀ ਕਰਨੀ ਚਾਹੀਦੀ ਆ, ਪ੍ਰੈਕਟੀਕਲ ਕਰਨਾ ਚਾਹੀਦਾ।
ਹਾਂਜੀ।
ਅਤੇ ਬਾਕੀ ਮੈਂ ਮਹਿਸੂਸ ਕੀਤੀ ਵੀ ਇਹ ਜੇ ਕਈ ਵਾਰ ਮੈਂ ਜਾਂਦਿਆਂ ਉਹਨਾਂ ਵੇਖਣਾ ਕਈ ਬਜ਼ੁਰਗ ਸੜਕਾਂ 'ਤੇ ਪਏ ਜਾਂ ਕੋਈ ਇੱਧਰ ਉੱਧਰ ਤੁਰੇ ਫਿਰਦੇ, ਕਈਆਂ ਨੂੰ ਘਰਾਂ ਵਿੱਚ ਰੋਟੀ ਪਾਣੀ ਨਹੀਂ ਮਿਲਦਾ, ਅਤੇ ਉਹ ਮੇਰੇ ਮਨ 'ਤੇ ਉਹਦਾ ਅਸਰ ਹੋਇਆ ਇਸ ਗੱਲ ਦਾ ਅਤੇ ਫਿਰ ਮੈਂ ਇਹ ਸੇਵਾ ਸ਼ੁਰੂ ਕੀਤੀ।
ਔਰ ਜਿੱਡਾ ਵੱਡਾ ਤੁਸੀਂ ਇਹ ਕਾਰਜ ਆਰੰਭ ਕੀਤਾ, ਉਸ ਹਿਸਾਬ ਨਾਲ ਤੁਹਾਨੂੰ ਇਹਦੀ ਪੂਰੀ ਸੇਵਾ ਸੰਗਤਾਂ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ ਜਾਂ ਕਿਸ ਤਰ੍ਹਾਂ?
ਨਹੀਂ ਨਹੀਂ ਨਹੀਂ, ਇਹ ਇਹ ਤਾਂ ਬਹੁਤ ਭੱਜ ਨੱਠ ਕਰਕੇ ਇਹਨਾਂ ਦਾ ਅਸੀਂ ਚਲੋ ਕਰਦਾ ਤਾਂ ਗੁਰੂ ਸਾਹਿਬ ਹੀ ਕਰਦੇ ਆ, ਸੰਗਤ ਹੀ ਕਰਦੀ ਆ, ਪਰ ਬੜੀ ਸਟਰਗਲ ਕਰਨੀ ਪੈਂਦੀ ਮੈਨੂੰ।
ਬਿਲਕੁਲ।
ਜਿੰਨਾ ਸਹਿਯੋਗ ਮਿਲਣਾ ਚਾਹੀਦਾ ਜਾਂ ਸੰਗਤ ਨੂੰ ਦੇਣਾ ਚਾਹੀਦਾ ਉਨਾ ਨਹੀਂ ਮਿਲਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਅਪੀਲ ਕਰਨਾ ਚਾਹੁੰਦੇ ਤੁਸੀਂ ਆਪਣੇ ਇਲਾਕੇ ਦੀਆਂ ਸੰਗਤਾਂ ਨੂੰ?
ਹਾਂ, ਮੈਂ ਬੇਨਤੀ ਕਰਨ ਇਹੀ ਕਰਦਾ ਵਾਂ ਵੀ ਤੁਸੀਂ ਸਭ ਤੀਰਥ ਯਾਤਰਾ 'ਤੇ ਜਾਂਦੇ ਹੋ, ਗੁਰੂ ਘਰਾਂ ਵਿੱਚ ਜਾਂਦੇ ਹੋ, ਇੱਧਰ ਉੱਧਰ ਜਾਂਦੇ ਹੋ ਆਪਦੇ ਪ੍ਰੋਗਰਾਮਾਂ 'ਤੇ, ਪਰ ਇੱਕ ਵਾਰ ਜ਼ਰੂਰ ਸਾਡੇ ਇੱਥੇ ਆਣ ਕੇ ਵਿਜ਼ਿਟ ਕਰਨ। ਕੁਝ ਮੈਂ ਮੰਗਦਾ ਨਹੀਂ ਇਹਨਾਂ ਕੋਲੋਂ, ਇੱਕ ਵਾਰ ਇਹਨਾਂ ਦੇ ਆਣ ਕੇ ਵਿਚਾਰਿਆਂ ਦੇ ਹਾਲਾਤ ਵੇਖਣ ਅਤੇ ਫਿਰ ਜਿਹੜੀਆਂ ਇਹਨਾਂ ਦੀਆਂ ਲੋੜਾਂ ਉਹਨਾਂ ਦੀ ਪੂਰਤੀ ਰਲ ਮਿਲ ਕੇ ਕਰੀਏ।
ਠੀਕ ਹੈ ਜੀ, ਧੰਨਵਾਦ ਜੀ। ਇਹ ਸਨ ਇਸ ਆਸ਼ਰਮ ਦੇ ਮੁੱਖ ਸੇਵਾਦਾਰ ਬਾਬਾ ਰੁਪਿੰਦਰ ਸਿੰਘ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ। ਹੋਰ ਵੀ ਵੀਰਾਂ ਨਾਲ ਜਿਹੜੇ ਕਿ ਇਸ ਆਸ਼ਰਮ ਦੇ ਵਿੱਚ ਸਹਿਯੋਗ ਕਰਦੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਆ। ਇਹਨਾਂ ਨੇ ਦੱਸਿਆ ਕਿ ਜਿੱਡਾ ਵੱਡਾ ਇਹਨਾਂ ਨੇ ਕਾਰਜ ਆਰੰਭਿਆ ਵਾ, ਉਸ ਹਿਸਾਬ ਨਾਲ ਜਿਹੜਾ ਸਾਡੀਆਂ ਇਲਾਕੇ ਦੀਆਂ ਸੰਗਤਾਂ ਦਾ ਸਹਿਯੋਗ ਨਹੀਂ ਮਿਲ ਰਿਹਾ। ਔਰ ਇਹਨਾਂ ਨੇ ਇਹੋ ਅਪੀਲ ਕੀਤੀ ਹੈ, ਦੇਣ ਲੈਣ ਤੇ ਬਾਅਦ ਦੀ ਗੱਲ, ਇਹਨਾਂ ਨੇ ਕਿਹਾ ਕਰਾਂ ਆ ਕੇ ਦੇਖੋ ਵੀ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਵਾ। ਤੁਸੀਂ ਦੇਖੋਗੇ ਨਾ ਆ ਕੇ, ਆਪਣੇ ਆਪ ਹੀ ਤੁਹਾਡਾ ਮਨ ਜਿਹੜਾ ਪਸੀਜੂਗਾ ਵੀ ਹਾਂ ਵੀ ਵਾਕਿਆ ਹੀ ਵੀ ਜਿਹੜੇ ਅਸੀਂ ਕੋਈ ਕਿਤੇ ਕੋਈ ਪੈਸਾ ਦੇ ਰਹੇ ਹਾਂ, ਕੋਈ ਕੁਛ ਵੀ ਵਸਤੂ ਦੇ ਰਹੇ ਹਾਂ, ਵੀ ਸਾਡੀ ਵਾਕਿਆ ਸਹੀ ਜਗ੍ਹਾ 'ਤੇ ਲੱਗ ਰਹੀ ਹੈ ਕਿ ਜਾਂ ਅਸੀਂ ਕਿਤੇ ਨਜਾਇਜ਼ ਤੌਰ 'ਤੇ ਦੇ ਰਹੇ ਹਾਂ। ਕੋਈ ਵੀ ਜਗ੍ਹਾ ਆਪਾਂ ਦੇਖਦੇ ਨਾ, ਇੱਕ ਵਾਰ ਦੇਖਣ ਨਾਲ ਬੜਾ ਫਰਕ ਪੈਂਦਾ। ਇੱਕ ਤਾਂ ਵੈਸੇ ਹੀ ਲੋਕੀ ਅੱਜ ਕੱਲ੍ਹ ਠੱਗੀਆਂ ਠੋਰੀਆਂ ਵੀ ਬੜੀਆਂ ਚੱਲੀਆਂ ਵਾ, ਲੋਕੀ ਵੈਸੇ ਵੀਡੀਓ ਪਾ ਦਿੰਦੇ ਆ ਅਤੇ ਔਰ ਪੈਸੇ ਇਕੱਠੇ ਕਰਨ ਦੇ ਮਾਰੇ। ਪਰ ਇਹਨਾਂ ਨੇ ਕੋਈ ਇਹੋ ਜਿਹੀ ਮੰਗ ਨਹੀਂ ਰੱਖੀ। ਇਹਨਾਂ ਨੇ ਕਿਹਾ ਇੱਕ ਇੱਕ ਵਾਰ ਆ ਕੇ ਇੱਥੇ ਵਿਜ਼ਿਟ ਕਰੋ, ਦੇਖੋ ਆ ਕੇ ਸਾਰਾ ਮਾਹੌਲ ਚੱਲ ਵੀ ਕਿਸ ਤਰ੍ਹਾਂ ਦੇ ਲੋਕ ਜਿਨ੍ਹਾਂ ਦੀ ਇਹ ਸੇਵਾ ਕਰ ਰਹੇ। ਕਰਨ ਵਾਲਾ ਤਾਂ ਪਰਮਾਤਮਾ ਹੁੰਦਾ ਵਾ, ਇਹ ਆਪਣੇ ਸਿਰ 'ਤੇ ਨਹੀਂ ਲੈਂਦੇ। ਕੋਈ ਵੀ ਇਨਸਾਨ ਕੁਛ ਨਹੀਂ ਕਰ ਸਕਦਾ ਜਿੰਨਾ ਚਿਰ ਉਸ ਪਰਮਾਤਮਾ ਦਾ ਨਾ ਹੱਥ ਹੋਵੇ। ਪਰਮਾਤਮਾ ਹੀ ਕਰਦਾ ਸਾਰਾ ਕੁਛ, ਕਰਾਉਂਦਾ ਬੰਦਿਆਂ ਕੋਲੋਂ ਆ। ਔਰ ਇਹਨਾਂ ਕੋਲੋਂ ਵੀ ਪਰਮਾਤਮਾ ਹੀ ਇਹਨਾਂ ਦੇ ਦਿਲ ਵਿੱਚ ਵਸਿਆ ਅਤੇ ਇਹਨਾਂ ਨੇ ਇੱਕ ਐਡਾ ਵੱਡਾ ਬੀੜਾ ਚੁੱਕਿਆ ਵਾ। ਔਰ ਅਸੀਂ ਵੀ, ਬਾਬਾ ਜੀ ਨੇ ਵੀ ਅਪੀਲ ਕੀਤੀ ਔਰ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸੰਗਤਾਂ ਨੂੰ, ਇਲਾਕੇ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਜਿੰਨਾ ਵੀ ਹੋ ਸਕੇ ਦਸਵੰਧ ਕੱਢਿਆ ਕਰੋ। ਸਭ ਤੋਂ ਵੱਡਾ ਕਹਿੰਦੇ ਨਾ ਗੁਰੂ ਦੀ ਗੋਲਕ ਔਰ ਗਰੀਬ ਦਾ ਮੂੰਹ ਇੱਕ ਬਰਾਬਰ ਆ। ਭਾਵੇਂ ਤੁਸੀਂ ਗੁਰੂ ਦੀ ਗੋਲਕ 'ਚ ਪਾ ਦਿਓ ਔਰ ਭਾਵੇਂ ਗਰੀਬ ਦੇ ਮੂੰਹ 'ਚ ਪਾ ਦਿਓ, ਉਹ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਨਾਲੋਂ ਵੀ ਵੱਡਾ ਵਾ, ਕਿਉਂਕਿ ਗੁਰੂ ਕੋਲ ਤਾਂ ਬਹੁਤ ਕੁਛ ਆ। ਗੁਰੂ ਨੇ ਤੇ ਗੁਰੂ ਤੇ ਲੋਕਾਂ ਨੂੰ ਦਿੰਦਾ ਵਾ, ਉਹਨੂੰ ਕਿਸੇ ਦੀ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ। ਪਰ ਇੱਥੇ ਇੱਥੇ ਆ ਕੇ ਜਿਹੜਾ ਇੱਕ ਇਹ ਗਰੀਬ ਦੇ ਮੂੰਹ 'ਚ ਆਪਾਂ ਪਾ ਜਾਂਦੇ ਨਾ, ਉਹਦੇ ਨਾਲ ਦੀ ਤੇ ਉਹ ਤੋਂ ਵੱਡੀ ਸੇਵਾ ਹੀ ਕੋਈ ਨਹੀਂ ਗੀ। ਔਰ ਇੱਕ ਇਹਨਾਂ ਨੇ ਬਾਬਾ ਜੀ ਨੇ ਦਿਖਾਇਆ ਹੁਣੇ ਕਿੰਨੀਆਂ ਮਾਤਾਵਾਂ ਔਰ ਬਜ਼ੁਰਗ ਵੀ ਜਿਨ੍ਹਾਂ ਦੇ ਕਿ ਬਾਲ ਬੱਚੇ ਵੀ ਹੈਗੇ ਆ, ਦੋ ਦੋ ਤਿੰਨ ਤਿੰਨ ਕੁੜੀਆਂ ਮੁੰਡੇ ਵੀ ਹੈਗੇ ਆ, ਔਰ ਉਹਨਾਂ ਵਿਚਾਰਿਆਂ ਨੂੰ ਵੀ ਇੱਥੋਂ ਕੱਢ ਦਿੰਦੇ ਆ ਬੱਚੇ ਇਹਨਾਂ ਨੂੰ ਘਰੋਂ, ਅਤੇ ਉਹਨਾਂ ਨੂੰ ਵੀ ਆ ਕੇ ਆਸ਼ਰਮ ਦੇ ਵਿੱਚ ਆਪਣਾ ਰਹਿਣ ਬਸੇਰਾ ਕਰਨਾ ਪੈ ਰਿਹਾ। ਬੜੀ ਸ਼ਰਮ ਵਾਲੀ ਗੱਲ ਆ। ਮੈਂ ਅੱਗੇ ਵੀ ਕਹਿ ਚੁੱਕਾ ਕਿ ਨਾ ਕਰੋ ਇਹੋ ਜਿਹਾ ਕੰਮ ਜਿਹਦੇ ਨਾਲ ਕਿ ਸਾਨੂੰ ਸ਼ਰਮਿੰਦਗੀ ਮਹਿਸੂਸ ਹੋਵੇ। ਕੱਲ੍ਹ ਨੂੰ ਜੇ ਅੱਜ ਆਪਾਂ ਆਪਣੇ ਮਾਂ ਪਿਓ ਨੂੰ ਕੱਢਿਆ, ਕੱਲ੍ਹ ਨੂੰ ਆਪਣੀ ਵਾਰੀ ਵੀ ਆਉਣੀ ਆ। ਸਾਡੇ ਬੱਚੇ ਸਾਨੂੰ ਪੁੱਛਣਗੇ ਵੀ ਪਾਪਾ ਸਾਡੇ ਦਾਦਾ ਜੀ ਕਿੱਥੇ, ਦਾਦੀ ਜੀ ਕਿੱਥੇ ਆ, ਕੀ ਦੱਸਣਗੇ ਇਹਨਾਂ ਨੂੰ ਸ਼ਰਮ ਦੇ ਮਾਰੇ। ਇਹੋ ਹੀ ਅਪੀਲ ਆ ਵੀ ਮਾਂ ਪਿਓ ਨੂੰ ਸਾਂਭ ਲਓ, ਸਾਰਾ ਕੁਛ ਉਹਦੇ ਵਿੱਚ ਤੁਹਾਨੂੰ ਮਿਲ ਜਾਣਾ ਵਾ, ਉਸ ਤੋਂ ਵੱਡੀ ਕੋਈ ਨਹੀਂ ਜੇ ਸੇਵਾ। ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ ਦਾ summer news.